ਹਾਂਜੀ, ਅੱਜ ਦੀ ਸ਼ੁਰੂਆਤ ਇੱਕ ਕਹਾਣੀ ਨਾਲ। ਇੱਕ ਹਾਥੀ ਤੇ ਕੁੱਤੇ ਦੀ ਦੋਸਤੀ ਹੋ ਜਾਂਦੀ ਹੈ। ਦੋਨੋਂ ਜੰਗਲ 'ਚ ਖੂਬ ਆਪਣਾ ਮਸਤੀ ਕਰਦੇ ਹੈ, ਲੇਕਿਨ ਹਾਥੀ ਵੀ ਜਿਹੜਾ ਹੈ ਉਹ ਫੀਮੇਲ ਹੁੰਦਾ ਅਤੇ ਡੋਗ ਵੀ ਫੀਮੇਲ ਹੁੰਦਾ ਹੈ। ਅਤੇ ਇੱਕ ਹੋਰ ਤੁਹਾਨੂੰ ਇੱਥੇ ਫੈਕਟ ਦੱਸਦਾ ਕਿ ਹਾਥੀ ਦੇ ਜਦੋਂ ਪ੍ਰੈਗਨੈਂਸੀ ਟਾਈਮ ਜਿਹੜਾ ਹੈ ਉਹ 22 ਮਹੀਨੇ ਹੁੰਦਾ ਹੈ, ਮਤਲਬ 2 ਸਾਲ ਦੇ ਕਰੀਬ ਜਾਂ 22 ਜਾਂ 24 ਮਹੀਨੇ। ਅਤੇ ਡੋਗ ਦੀ ਜਿਹੜੀ ਆ ਉਹ 62 ਡੇਜ਼ ਹੁੰਦੀ ਹੈ ਅਤੇ ਮੇਬੀ 65 ਤੱਕ ਇੰਨੇ ਡੇਜ਼, 2 ਮੰਥਸ ਲਗਾ ਲਓ। ਅਤੇ ਇਸ ਤਰ੍ਹਾਂ ਹੀ ਉਹਨਾਂ ਦੀ ਦੋਸਤੀ ਚੱਲ ਰਹੀ ਹੁੰਦੀ ਆ, ਤਾਂ 4 ਔਰ 5 ਮੰਥਸ ਬਾਅਦ ਮਤਲਬ ਉਹ ਦੇਖਦੇ ਹਾਂ ਕਿ ਜਿਹੜੇ ਫੀਮੇਲ ਡੋਗ ਹੁੰਦੀ ਆ ਉਸਦੇ ਪੰਜ ਛੇ ਪੱਪੀਜ਼ ਹੁੰਦੇ ਹੈ, ਤਾਂ ਖੂਬ ਮਸਤੀਆਂ ਕਰਦੇ ਹੈ, ਜੰਗਲ ਦੇ ਵਿੱਚ ਰਹਿੰਦੇ ਆ ਉੱਥੇ ਹੈ। ਅਤੇ ਫਿਰ ਇਸੇ ਤਰ੍ਹਾਂ ਫੀਮੇਲ ਡੋਗ ਜਿਹੜਾ ਉਹਨੂੰ ਹਾਥੀ ਨੂੰ ਪੁੱਛਦਾ ਵੀ ਤੇਰੇ ਬੱਚਾ ਕਦੋਂ ਹੋਏਗਾ ਹੈਗਾ? ਅਤੇ ਉਹ ਕਹਿੰਦਾ ਵੀ ਮੇਰੇ ਇੱਕੋ ਹੀ ਬੱਚਾ ਹੋਏਗਾ, ਲੇਕਿਨ ਪਰ ਉਹਨੂੰ 22 ਮਹੀਨੇ ਲੱਗਦੇ ਆ ਬੱਚਾ ਹੋਣ ਨੂੰ ਹੈ। ਅਤੇ ਉਹ ਚਲੋ ਠੀਕ ਹੈ, ਨੈਕਸਟ 6 ਮੰਥ ਬਾਅਦ ਫਿਰ ਉਸਦੇ ਪੱਪੀਜ਼ ਪੰਜ ਛੇ ਹੁੰਦੇ ਹੈ ਡੋਗ ਦੇ ਜਿਹੜਾ ਹੈ, ਅਤੇ ਉਹ ਉਦਾਸ ਰਹਿਣਾ ਸ਼ੁਰੂ ਕਰ ਦਿੰਦੀ ਹੈ ਜਿਹੜੀ ਐਲੀਫੈਂਟ ਹੈ। ਉਹ ਕਹਿੰਦੀ ਹੈ, ਹਾਥੀ ਕਹਿੰਦੇ ਆ ਵੀ ਮੇਰੇ ਤਾਂ ਵੀ ਇੰਨੇ 22 ਮਹੀਨੇ ਬਾਅਦ ਉਹ ਵੀ ਇੱਕ ਬੱਚਾ ਹੋਣਾ ਹੈ, ਵੀ ਇਹ ਕਿੰਨੇ ਲੱਕੀ ਹੈ। ਇਸ ਦੇ ਜਿਹੜਾ ਹੈ ਪੰਜ ਛੇ, ਮਤਲਬ 62 ਡੇਜ਼ ਬਾਅਦ ਵੀ 2 ਮਹੀਨੇ ਬਾਅਦ ਇਸਦੇ ਬੱਚੇ ਨੇ, ਪੰਜ ਔਰ ਛੇ ਬੱਚੇ ਹੋ ਜਾਂਦੇ ਆ। ਵੀ ਹੁਣ ਰੀਸੈਂਟਲੀ ਉਹਦੇ ਪਹਿਲਾਂ 6 ਮਹੀਨੇ ਪਹਿਲਾਂ ਮਤਲਬ ਕਿ ਪੰਜ ਛੇ ਬੱਚੇ ਹੋਏ, ਹੁਣ ਫੇਰ ਪੰਜ ਛੇ ਬੱਚੇ, ਵੀ ਮੇਰੇ ਕੋਈ ਬੱਚਾ ਨਹੀਂ ਹੋਇਆ ਹੈਗਾ। ਅਤੇ ਫਿਰ ਉਹ ਇੱਕ ਦਿਨ ਬੜੀ ਉਦਾਸ ਰਹਿਣ ਲੱਗ ਜਾਂਦੀ ਹੈ, ਪਰ ਉਵੇਂ ਉਹਨਾਂ ਦੀ ਦੋਸਤੀ ਵਧੀਆ ਚੱਲਦੀ ਹੈ। ਇੱਕ ਦਿਨ ਫਿਰ ਆਕਾਸ਼ਵਾਣੀ ਹੁੰਦੀ ਹੈ ਉਹਨੂੰ ਵੀ ਜਿਹੜਾ ਤੇਰੀ ਇੰਪੋਰਟੈਂਸ ਅਲੱਗ ਹੀ ਹੈ। ਹਰ ਇੱਕ ਬੰਦੇ ਦੀ ਭਗਵਾਨ ਨੇ ਅਲੱਗ-ਅਲੱਗ ਜਿਹੜੀ ਹੈ ਉਹਨਾਂ ਦੀ ਕੰਮਾਂ ਦਾ ਅਲੱਗ-ਅਲੱਗ ਵੇਰਵਾ ਦਿੱਤਾ। ਪਰਮਾਤਮਾ ਨੇ ਅਲੱਗ-ਅਲੱਗ ਹਰ ਇੱਕ ਦੀਆਂ ਡਿਊਟੀਆਂ ਲਗਾਈਆਂ ਨੇ। ਅਤੇ ਜਿਵੇਂ ਹਾਥੀ ਦੀ ਜਿਹੜੀ ਹਾਥੀ ਵਫਾਦਾਰੀ ਦਾ ਪ੍ਰਤੀਕ ਹੈ, ਗਣੇਸ਼ ਜੀ ਦਾ ਪ੍ਰਤੀਕ ਹੈ, ਸ਼ਕਤੀ ਦਾ ਪ੍ਰਤੀਕ ਹੈ, ਗਿਆਨਵਾਨ ਉਸਨੂੰ ਮੰਨਿਆ ਜਾਂਦਾ ਹੈ, ਲਕਸ਼ਮੀ ਅਤੇ ਬ੍ਰਹਿਸਪਤੀ ਜੀ ਦੇ ਨਾਲ ਜੋੜਿਆ ਜਾਂਦਾ ਉਸਨੂੰ ਜਿਹੜਾ ਹਾਥੀ ਨੂੰ ਹੈ, ਫਿਰ ਬੁੱਧੀ ਦਾ ਪ੍ਰਤੀਕ ਹੈ। ਤਾਂ ਭਗਵਾਨ ਨੇ ਜਿਹੜਾ ਹੈ ਹਮੇਸ਼ਾ ਮਤਲਬ ਸਾਨੂੰ ਜਿਵੇਂ ਇੰਦਰ ਭਗਵਾਨ ਨੂੰ ਆਪਾਂ ਫੋਟੋ ਦੇ ਵਿੱਚ ਦੇਖਦੇ ਹਾਂ ਤਾਂ ਐਰਾਵਤ ਹਾਥੀ 'ਤੇ ਹੀ ਹੁੰਦੇ ਆ ਹਮੇਸ਼ਾ। ਤਾਂ ਇਸ ਕਰਕੇ ਹਰੇਕ ਵਿਅਕਤੀ ਦੇ ਪਰਮਾਤਮਾ ਨੇ ਅਲੱਗ-ਅਲੱਗ ਕੰਮ ਕਾਰ, ਡਿਊਟੀਆਂ ਅਲੱਗ-ਅਲੱਗ ਦਿੱਤੀਆਂ। ਤਾਂ ਉਹ ਮਤਲਬ ਖੁਸ਼ ਹੋ ਜਾਂਦੀ ਹੈ ਫੀਮੇਲ ਜਿਹੜੀ ਹੈ ਹਾਥੀ। ਤਾਂ ਇੰਨੇ ਇਸ ਤਰ੍ਹਾਂ ਹੀ ਖੁਸ਼ੀ ਦੇ ਨਾਲ 22 ਮਹੀਨੇ ਲੰਘ ਜਾਂਦੇ ਹੈ ਅਤੇ ਉਸਨੂੰ ਇੱਕ ਬੱਚਾ ਜਿਹੜਾ ਹੈ ਬੜਾ ਵਧੀਆ ਜਿਹੜਾ ਹੈ ਫੀਮੇਲ ਹਾਥੀ ਹੀ ਮਿਲਦਾ। ਬੜੇ ਖੁਸ਼ ਹੁੰਦੇ ਆ, ਡੋਗ ਵੀ ਬਹੁਤ ਖੁਸ਼ ਹੁੰਦਾ। ਅਤੇ ਕਿਉਂਕਿ ਪਰਮਾਤਮਾ ਨੇ ਹਰ ਇੱਕ ਦੀਆਂ ਅਲੱਗ-ਅਲੱਗ ਡਿਊਟੀਜ਼ ਲਗਾਈਆਂ। ਇਸ ਤੋਂ ਬਾਅਦ ਦੋਨੋਂ ਕੁੱਤਾ ਵੀ ਅਤੇ ਹਾਥੀ ਵੀ ਖੁਸ਼ੀ-ਖੁਸ਼ੀ ਜੰਗਲ 'ਚ ਘੁੰਮਣ ਲਈ ਨਿਕਲ ਜਾਂਦੇ ਹੈ। ਕਹਿੰਦੇ ਇੰਦਰ ਦੇਵਤਾ ਉਸ ਟਾਈਮ ਬਹੁਤ ਬਾਰਿਸ਼ ਕਰਦਾ ਕਿ ਇਹ ਗਿਆਨ ਦੀ ਬਾਰਿਸ਼ ਸੀ, ਹਨੇਰਾ ਦੂਰ ਹੋਇਆ, ਇੱਕ ਨਵਾਂ ਸਵੇਰਾ ਜਿਹੜਾ ਸੀ ਚੜ੍ਹਿਆ ਅਤੇ ਖੂਬ ਰੌਣਕਾਂ ਹੁੰਦੀਆਂ, ਜੰਗਲ ਦੇ ਵਿੱਚ ਮੰਗਲ ਹੁੰਦਾ ਹੈ। ਇਸ ਤਰ੍ਹਾਂ ਉਹ ਜਿਹੜੀ ਆਪਣਾ ਜ਼ਿੰਦਗੀ ਬਤੀਤ ਕਰਦੇ ਰਹਿੰਦੇ ਆ। ਤਾਂ ਇਹਦਾ ਜਿਹੜੀ ਸ਼ਿਕਸ਼ਾ ਇਹੀ ਹੈ ਇਸ ਕਹਾਣੀ ਦੀ ਕਿ ਆਪਣੇ ਅਲੱਗ ਅਲੱਗ ਸਾਡੀਆਂ ਪਰਮਾਤਮਾ ਨੇ ਡਿਊਟੀਆਂ ਲਾਈਆਂ ਨੇ, ਸਾਡੇ ਅਲੱਗ ਅਲੱਗ ਕੰਮ ਹੈ ਅਤੇ ਜਿਸ ਤਰ੍ਹਾਂ ਦੀ ਸਾਡੀ ਇੰਪੋਰਟੈਂਸ ਹੈ, ਉਸੇ ਤਰ੍ਹਾਂ ਪਰਮਾਤਮਾ ਨੇ ਸਾਨੂੰ ਜਿਹੜੀ ਉਹ ਜਗ੍ਹਾ ਦਿੱਤੀ ਹੋਈ ਹੈਗੀ ਆ। ਅਤੇ ਇੱਕ ਗੱਲ ਹੋਰ ਮੈਂ ਪੁੱਛਣਾ ਚਾਹੁੰਦੀ ਹਾਂ, ਸ਼ਾਇਦ ਇਹ ਜਿਹੜੀ ਵੀ ਆਕਾਸ਼ਬਾਣੀ ਹੋਈ, ਮੇਰੇ ਮੁਤਾਬਿਕ ਤਾਂ ਜਿਹੜਾ ਹੈ ਇੱਕ ਮਨੁੱਖ ਨੂੰ ਸਮਝਾਉਣ ਵਾਸਤੇ ਇਹ ਚੀਜ਼ ਸ਼ਾਇਦ ਕਰੀ ਹੋਵੇ। ਹੋ ਸਕਦਾ ਵੀ ਪਹਿਲਾਂ ਦੇਵੀ ਦੇਵਤੇ ਮਤਲਬ ਘੱਟ ਪਾਪੂਲੇਸ਼ਨ ਸੀ ਤਾਂ ਮੇਬੀ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਵੀ ਹੋਣ, ਪਰ ਮੇਰੀ ਜਿਹੜੀ ਇਹ ਮਿੱਥਿਆ ਇਹੀ ਹੈ ਕਿ ਇਹ ਜਿਹੜਾ ਹੈ ਸਿਰਫ ਮਨੁੱਖ ਨੂੰ ਸਮਝਾਉਣ ਵਾਸਤੇ ਇਹ ਚੀਜ਼ਾਂ ਜਿਹੜੀਆਂ ਨੇ ਕਹੀਆਂ ਗਈਆਂ ਵੀ ਆਕਾਸ਼ਬਾਣੀ ਹੋਈ ਜਾਂ ਕੋਈ ਸੁਪਨਾ ਆਇਆ। ਤਾਂ ਇਹ ਜ਼ਰੂਰ ਤੁਸੀਂ ਆਪਣੇ ਕਮੈਂਟ ਬਾਕਸ 'ਚ ਦੱਸਿਓ ਵੀ ਤੁਸੀਂ ਕਿਸ ਤਰ੍ਹਾਂ ਮਹਿਸੂਸ ਕਰਦੇ ਹੋ ਇਸ ਗੱਲ ਨੂੰ ਹੈ। Thank you.